ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਮਿੱਠੀ ਜਾਪੇ ਮਾਂ ਬੋਲੀ ਪੰਜਾਬੀ ਵਿੱਚ।
ਅਕਾਲ। ਅੱਜ ਦਾ ਸਾਡਾ ਵਿਸ਼ਾ ਹੈ ਜਮਾਤ ਛੇਵੀਂ, ਪਾਠ ਨੰਬਰ ਛੱਬੀ, ਫੁੱਲਾਂ ਦਾ ਸੁਨੇਹਾ। ਸਟੇਜ ਦੇ ਵਿਚਕਾਰ ਕੱਪੜੇ ਦਾ ਬਣਿਆ ਇੱਕ ਫੁੱਲ ਪਿਆ ਹੈ। ਖੱਬੇ ਪਾਸਿਓਂ ਇੱਕ ਤਿੱਤਲੀ ਨੱਚਦੀ ਹੋਈ ਆਉਂਦੀ ਹੈ। ਤਿੱਤਲੀ: ਮੈਂ ਤਿੱਤਲੀ ਸੁੰਦਰ ਬਾਗ ਦੀ, ਮੇਰੇ ਫੁੱਲਾਂ ਦੇ ਕਈ ਰੰਗ, ਜਿਉਂ ਚੁੰਨੀਆਂ ਰੰਗ ਬਰੰਗੀਆਂ, ਕੋਈ ਥਾਂ ਥਾਂ ਦੇਵੇ ਟੰਗ। ਇਹ ਰੰਗ ਨਹੀਂ ਮੇਰੇ ਆਪਣੇ, ਫੁੱਲਾਂ ਤੋਂ ਲਏ ਨੇ ਮੰਗ। ਤਿੱਤਲੀ ਕਹਿੰਦੀ ਹੈ ਕਿ ਮੈਂ ਬਾਗ ਦੀ ਸੁੰਦਰ ਚੀਜ਼ ਹਾਂ। ਮੇਰੇ ਫੁੱਲਾਂ ਉੱਤੇ ਖੰਭਾਂ ਦੇ ਕਈ ਰੰਗ ਹਨ, ਜਿਉਂ ਇਸ ਤਰ੍ਹਾਂ ਲੱਗਦੇ ਹਨ ਜਿਵੇਂ ਕਿਸੇ ਨੇ ਰੰਗ ਬਰੰਗੀਆਂ ਚੁੰਨੀਆਂ ਥਾਂ ਥਾਂ 'ਤੇ ਟੰਗ ਦਿੱਤੀਆਂ ਹੋਣ। ਇਹ ਰੰਗ ਮੇਰੇ ਆਪਣੇ ਨਹੀਂ ਹਨ, ਸਗੋਂ ਮੈਂ ਇਹ ਫੁੱਲਾਂ ਤੋਂ ਮੰਗ ਕੇ ਲਏ ਹਨ। ਮੈਂ ਫੁੱਲਾਂ ਗਿਰਦੇ ਘੁੰਮਦੀ, ਨਿੱਤ ਹੋ ਕੇ ਮਸਤ ਮਲੰਗ। ਗਿਰਦੇ ਭਾਵ ਆਲੇ ਦੁਆਲੇ, ਕਿ ਮੈਂ ਫੁੱਲਾਂ ਦੇ ਆਲੇ ਦੁਆਲੇ ਜਿਹੜੀ ਹੈਗੀ ਆ ਮਸਤ ਮਲੰਗ ਹੋ ਕੇ ਘੁੰਮਦੀ ਹਾਂ। ਮਸਤ ਮਲੰਗ ਦਾ ਮਤਲਬ ਹੈ ਬੇਪਰਵਾਹ, ਕਿ ਮੈਂ ਫੁੱਲਾਂ ਦੇ ਆਲੇ ਦੁਆਲੇ ਬੇਪਰਵਾਹ ਹੋ ਕੇ ਘੁੰਮਦੀ ਰਹਿੰਦੀ ਹਾਂ। ਮੈਨੂੰ ਡਰ ਨਹੀਂ ਕਿਸੇ ਵੀ ਹੋਰ ਦਾ, ਮੈਂ ਹੋ ਕੇ ਫਿਰਾਂ ਨਿਸੰਗ। ਕਿ ਨਿਸੰਗ ਦਾ ਮਤਲਬ ਹੁੰਦਾ ਹੈ ਬੇਝਿਜਕ, ਬਿਨਾਂ ਕਿਸੇ ਸੰਗ ਦੇ, ਬੇਝਿਜਕ। ਕਹਿੰਦੇ ਮੈਨੂੰ ਕਿਸੇ ਵੀ ਚੀਜ਼ ਦਾ ਡਰ ਨਹੀਂ ਹੈ ਅਤੇ ਮੈਂ ਬੇਝਿਜਕ ਹੋ ਕੇ, ਨਿਸੰਗ ਹੋ ਕੇ ਘੁੰਮਦੀ ਹਾਂ। ਰਹੇ ਖਿੜਿਆ ਫੁੱਲ ਹਮੇਸ਼, ਮੇਰੇ ਦਿਲ ਦੀ ਇਹੋ ਉਮੰਗ। ਮੇਰੇ ਦਿਲ ਵਿੱਚ ਇੱਛਾ ਹੈ ਕਿ ਸਟੇਜ ਉੱਤੇ ਪਿਆ ਇਹ ਫੁੱਲ ਹਮੇਸ਼ਾ ਖਿੜਿਆ ਰਹਿਣਾ ਚਾਹੀਦਾ ਹੈ। ਸੱਜੇ ਪਾਸਿਓਂ ਇੱਕ ਭੌਰਾ ਆਉਂਦਾ ਹੈ। ਮੈਂ ਭੌਰਾ ਸੁੰਦਰ ਬਾਗ ਦਾ, ਮੇਰਾ ਫੁੱਲਾਂ ਨਾਲ ਪਿਆਰ, ਮੇਰੇ ਸਾਹਾਂ ਅੰਦਰ ਮਹਿਕਦੀ ਇਹਨਾਂ ਫੁੱਲਾਂ ਜਿਹੀ ਬਹਾਰ। ਮੈਂ ਪੀ ਪੀ ਰਸ ਜਿਉਂਦਾ, ਮੈਨੂੰ ਚੜ੍ਹਿਆ ਰਹੇ ਖੁਮਾਰ। ਖੁਮਾਰ ਦਾ ਮਤਲਬ ਹੁੰਦਾ ਹੈ ਮਸਤੀ, ਠੀਕ ਹੈ ਜੀ। ਕਹਿੰਦੇ ਮੈਂ ਭੌਰਾ ਸੁੰਦਰ ਬਾਗ ਦਾ, ਭੌਰਾ ਕਹਿੰਦਾ ਹੈ ਕਿ ਮੈਂ ਸੁੰਦਰ ਬਾਗ ਦਾ ਰਹਿਣ ਵਾਲਾ ਹਾਂ, ਮੇਰਾ ਫੁੱਲਾਂ ਨਾਲ ਬਹੁਤ ਜ਼ਿਆਦਾ ਪਿਆਰ ਹੈ, ਮੇਰੇ ਸਾਹਾਂ ਅੰਦਰ ਇਹਨਾਂ ਫੁੱਲਾਂ ਦੀ ਬਹਾਰ ਮਹਿਕਦੀ ਹੈ। ਮੈਂ ਪੀ ਪੀ ਰਸ ਜਿਉਂਦਾ, ਮੈਂ ਫੁੱਲਾਂ ਦਾ ਰਸ ਪੀ ਕੇ ਜਿਉਂਦਾ ਹਾਂ। ਮੈਨੂੰ ਚੜ੍ਹਿਆ ਰਹੇ ਖੁਮਾਰ, ਅਤੇ ਮੈਨੂੰ ਇਹਦੀ ਮਸਤੀ ਸਾਰਾ ਦਿਨ ਚੜ੍ਹੀ ਰਹਿੰਦੀ ਹੈ। ਇਹਨਾਂ ਫੁੱਲਾਂ ਕਰਕੇ ਜਾਪਦਾ ਮੈਨੂੰ ਸੁੰਦਰ ਸਭ ਸੰਸਾਰ। ਇਹਨਾਂ ਫੁੱਲਾਂ ਕਰਕੇ ਮੈਨੂੰ ਸਾਰਾ ਸੰਸਾਰ ਹੀ ਸੁੰਦਰ ਸੋਹਣਾ ਜਿਹੜਾ ਹੈਗਾ ਆ ਦਿਖਾਈ ਦਿੰਦਾ ਹੈਗਾ ਆ। ਨਿਤ ਰਾਗ ਸੁਣਾਵਾਂ ਇਹਨਾਂ ਨੂੰ, ਮੈਂ ਛੇੜ ਕੇ ਦਿਲ ਦੀ ਤਾਰ। ਮੈਂ ਇਹਨਾਂ ਫੁੱਲਾਂ ਦੇ ਨੂੰ ਬਿਨਾਂ ਆਪਣੇ ਦਿਲ ਦੀ ਤਾਰ ਛੇੜ ਕੇ ਰਾਗ ਸੁਣਾਉਂਦਾ ਰਹਿੰਦਾ ਹਾਂ। ਮੈਂ ਨੌਕਰ ਬਿਨ ਤਨਖਾਹ ਦੇ ਇਹਨਾਂ ਫੁੱਲਾਂ ਦੇ ਦਰਬਾਰ, ਮੈਂ ਇਹਨਾਂ ਫੁੱਲਾਂ ਦੇ ਦਰਬਾਰ ਵਿੱਚ ਬਿਨਾਂ ਤਨਖਾਹ ਤੋਂ ਕੰਮ ਕਰਨ ਵਾਲਾ ਨੌਕਰ ਹਾਂ। ਜਾ, ਹਾਂਜੀ, ਇਸ ਤੋਂ ਬਾਅਦ ਤਿਤਲੀ ਕਹਿੰਦੀ ਆ, ਜਾ ਪਰਾਂ ਬੈਠ ਬੜਬੋਲਿਆ, ਨਾ ਸਿਰ ਤੇ ਚੜ੍ਹਦਾ ਜਾ, ਮੈਂ ਖੰਭ ਹਿਲਾ ਕੇ ਆਪਣੇ ਹਰ ਫੁੱਲ ਨੂੰ ਦਿਆਂ ਹਵਾ। ਕਹਿੰਦਾ, ਤਿਤਲੀ ਕਹਿੰਦੀ ਆ, ਉਹ ਜਰਾ ਗੁੱਸੇ ਨਾਲ ਉਹਨੂੰ ਕਹਿੰਦੀ ਆ, ਜਾ ਬੜਬੋਲਿਆ। ਬੜਬੋਲਾ ਮਤਲਬ ਹੁੰਦਾ ਹੈ ਜਿਹੜਾ ਬਿਨਾਂ ਸੋਚੇ ਸਮਝੇ ਕੋਈ ਗੱਲ ਕਰੇ ਆ, ਬਿਨਾਂ ਸੋਚੇ ਸਮਝੇ ਬੋਲਣ ਵਾਲਾ, ਬਿਨਾਂ ਸੋਚੇ ਸਮਝੇ ਜਿਹੜਾ ਗੱਲ ਕਰਦਾ ਆ, ਬੋਲਣ ਵਾਲਾ, ਉਹਨੂੰ ਕਹਿੰਦੇ ਹੈਗੇ ਆ ਬੜਬੋਲਾ। ਜਾ ਬੜਬੋਲਿਆ, ਤੂੰ ਜਰਾ ਪਰਾਂ ਹੋ ਕੇ ਬੈਠ, ਤੂੰ ਮੇਰੇ ਸਿਰ ਤੇ ਨਾ ਚੜ੍ਹਦਾ ਜਾ, ਮੈਂ ਖੰਭ ਹਿਲਾ ਕੇ ਆਪਣੇ ਹਰ ਫੁੱਲ ਨੂੰ ਦਿਆਂ ਹਵਾ। ਕਹਿੰਦੀ ਮੈਂ ਆਪਣੇ ਖੰਭ ਹਿਲਾ ਕੇ ਹਰ ਫੁੱਲ ਨੂੰ ਹਵਾ ਦਿੰਦੀ ਹਾਂ। ਜਿਉਂ ਪੱਖਾ ਝੱਲ ਕੇ ਸੁੰਦਰੀ ਦਵੇ ਆਪਣਾ ਕੰਤ ਸਵਾ। ਕਹਿੰਦੀ ਮੈਂ ਇਸ ਤਰ੍ਹਾਂ ਹਵਾ ਝੱਲਦੀ ਹਾਂ ਜਿਵੇਂ ਕੋਈ ਸੁੰਦਰ ਮੁਟਿਆਰ ਜਿਹੜੀ ਹੈਗੀ ਆ, ਕੰਤ ਦਾ ਮਤਲਬ ਆਪਣੇ ਪਤੀ ਨੂੰ, ਪਤੀ ਨੂੰ ਪੱਖਾ ਝੱਲ ਕੇ ਉਹਨੂੰ ਨੀਂਦਰ ਦਵਾ ਦਿੰਦੀ ਆ, ਉਹਨੂੰ ਸੁਲਾ ਦਿੰਦੀ ਆ। ਤੂੰ ਉਲਟਾ ਕਰਕੇ ਭੂੰ ਭੂੰ ਰਿਹਾ ਸੁੱਤਿਆਂ ਤਾਈਂ ਜਗਾ, ਜਦ ਕਿ ਤੂੰ ਭੂੰ ਭੂੰ ਦੀ ਆਵਾਜ਼ ਕਰਕੇ ਸੁੱਤੇ ਪਏ ਨੂੰ ਵੀ ਉਠਾ ਕੇ ਰੱਖ ਦਿੰਦਾ ਆ। ਭੌਰਾ ਕਹਿੰਦਾ, ਜਾ ਨੀ ਵੱਡੀਏ ਅਕਲਾਂ ਵਾਲੀਏ, ਤੇਰਾ ਨਾਲ ਅਕਲ ਦੇ ਵੈਰ, ਜੋ ਸੁੱਤੇ ਰਹੇ ਸੋ ਮਰ ਗਏ, ਨਹੀਂ ਪੈਂਦੀ ਉਹਨਾਂ ਨੂੰ ਖੈਰ। ਜੋ ਜਾਗਣ ਮਾਰਨ ਮੰਜ਼ਲਾਂ, ਨਿਓ ਅਗਾਂਹ ਵਧਾ ਕੇ ਪੈਰ, ਤੂੰ ਮਿੱਤਰ ਨਹੀਂ ਏ ਫੁੱਲ ਦੀ, ਤੂੰ ਦੁਸ਼ਮਣ ਕੋਈ ਗੈਰ। ਭੌਰਾ ਕਹਿੰਦਾ ਹੈ, ਤੂੰ ਪਰੇ ਜਾ, ਤੂੰ ਵੱਡੀ ਅਕਲ ਵਾਲੀ ਬਣੀ ਫਿਰਦੀ ਆ, ਤੇਰਾ ਤਾਂ ਅਕਲ ਦੇ ਨਾਲ ਵੈਰ ਆ। ਵੈਰ ਦਾ ਮਤਲਬ ਕੀ ਹੈਗਾ ਆ ਕਿ ਦੁਸ਼ਮਣ ਆ, ਦੁਸ਼ਮਣੀ ਆ, ਵੈਰ ਆ ਤੇਰੀ। ਜੋ ਸੁੱਤੇ ਰਹੇ ਸੋ ਮਰ ਗਏ। ਕਹਿੰਦੇ ਆ, ਤੂੰ ਕਹਿੰਦੀ ਆ ਕਿ ਮੈਂ ਹਰ ਫੁੱਲ ਨੂੰ ਹਵਾ ਨਾਲ ਸੁਲਾ ਦਿੰਦੀ ਆ, ਪਰ ਤੂੰ ਜਾਣਦੀ ਹੈ ਕਿ ਜਿਹੜੇ ਸੁੱਤੇ ਰਹਿੰਦੇ ਹਨ ਉਹ ਇੱਕ ਤਰ੍ਹਾਂ ਨਾਲ ਮਰ ਗਏ ਹੁੰਦੇ ਹਨ। ਜੋ ਜਾਗਣ ਮਾਰਨ ਮੰਜ਼ਲਾਂ, ਤੇ ਜਿਹੜੇ ਜਾਗਦੇ ਰਹਿੰਦੇ ਆ ਉਹੀ ਅੱਗੇ ਵੱਧਦੇ ਆ ਤੇ ਮੰਜ਼ਿਲ ਨੂੰ ਪ੍ਰਾਪਤ ਕਰਦੇ ਆ। ਤੂੰ ਮਿੱਤਰ ਨਹੀਂ ਹੈ, ਵੀ ਤੂੰ ਫੁੱਲ ਦੀ ਮਿੱਤਰ ਦੋਸਤ ਨਹੀਂ ਆ, ਬਲਕਿ ਤੂੰ ਦੁਸ਼ਮਣੀ ਦਾ ਕੰਮ ਜਿਹੜਾ ਹੈਗਾ ਨਿਭਾ ਰਹੀ ਆ। ਤਿਤਲੀ ਕਹਿੰਦੀ ਆ, ਮੈਂ ਫੁੱਲਾਂ ਅੰਦਰ ਵੱਸਦੀ ਜਿਉਂ ਉਹਨਾਂ ਵਿੱਚ ਖੁਸ਼ਬੂ, ਕਿ ਮੈਂ ਫੁੱਲਾਂ ਦੇ ਅੰਦਰ ਇਸ ਤਰ੍ਹਾਂ ਵਾਸ ਕਰਦੀ ਹਾਂ ਜਿਵੇਂ ਕਿ ਉਹਨਾਂ ਦੇ ਵਿੱਚ ਖੁਸ਼ਬੂ ਵੱਸਦੀ ਹੈ। ਭੌਰਾ ਕਹਿੰਦਾ, ਕੁੱਲ ਰੰਗ ਰਚਾ ਕੇ ਰੋਮ ਰੋਮ ਮੈਂ ਆਪ ਗਿਆ ਰੰਗ ਹੋ। ਰੋਮ ਰੋਮ ਮਤਲਬ ਉਹਦੇ ਵਾਲ ਵਾਲ ਦੇ ਵਿੱਚ, ਵਾਲ ਵਾਲ, ਪੋਟੇ ਪੋਟੇ ਦੇ ਵਿੱਚ। ਭੌਰਾ ਕਹਿੰਦਾ ਹੈ ਕਿ ਸਾਰੇ ਰੰਗਾਂ ਨੂੰ ਆਪਣੇ ਰੋਮ ਰੋਮ ਵਿੱਚ ਰਚਾ ਕੇ ਮੈਂ ਆਪਣੇ ਆਪ ਨੂੰ ਰੰਗ ਲਿਆ ਹੈ। ਹਾਂਜੀ, ਫੁੱਲ। ਇਸ ਤੋਂ ਬਾਅਦ ਉਹਨਾਂ ਦੋਨਾਂ ਦੀ ਗੱਲਬਾਤ ਸੁਣ ਕੇ ਫੁੱਲ ਕਹਿੰਦਾ ਆ, ਕਿਉਂ ਲੜਦੇ ਹੋ ਮੇਰੇ ਆਸ਼ਕੋ, ਮੈਨੂੰ ਦੋਹਾਂ ਨਾਲ ਪਿਆਰ।
ਨਹੀਂ ਉੱਚਾ ਨੀਵਾਂ ਕੋਈ ਵੀ, ਮੈਂ ਜਾਣਾ ਸਭ ਇਕਸਾਰ। ਇਕਸਾਰ ਦਾ ਮਤਲਬ ਹੈ ਬਰਾਬਰ, ਸਮਾਨ। ਠੀਕ ਹੈ ਜੀ। ਫੁੱਲ ਕਹਿੰਦਾ ਹੈ ਕਿ ਮੇਰੇ ਪ੍ਰੇਮੀਓ, ਆਸ਼ਕੋ ਦਾ ਮਤਲਬ ਹੈ ਮੈਨੂੰ ਪਿਆਰ ਕਰਨ ਵਾਲਿਓ, ਪ੍ਰੇਮੀਓ, ਮੈਨੂੰ ਤੁਹਾਡਾ ਦੋਨਾਂ ਦੇ ਨਾਲ ਹੀ ਪਿਆਰ ਹੈਗਾ ਆ। ਤੁਸੀਂ ਆਪਸ 'ਚ ਕਿਉਂ ਲੜਦੇ ਆ? ਤੁਹਾਡੇ ਵਿੱਚੋਂ ਕੋਈ ਵੀ ਛੋਟਾ ਵੱਡਾ ਨਹੀਂ ਆ, ਕੋਈ ਵੀ ਉੱਚਾ ਨੀਵਾਂ ਨਹੀਂ ਆ। ਮੈਂ ਸਾਰਿਆਂ ਨੂੰ ਬਰਾਬਰ ਸਮਝਦਾ ਆ। ਮੈਂ ਭਰ ਭਰ ਵੰਡਾਂ ਝੋਲੀਆਂ, ਮੇਰਾ ਭਰਿਆ ਰਹੇ ਭੰਡਾਰ। ਕਹਿੰਦਾ ਮੈਂ ਭਰ ਭਰ ਕੇ ਝੋਲੀਆਂ ਜਿਹੜੀਆਂ ਹੈਗੀਆਂ ਆ ਵੰਡਦਾ ਹੈਗਾ ਆ ਅਤੇ ਮੇਰਾ ਭੰਡਾਰ ਜਿਹੜਾ ਮੇਰਾ ਖਜ਼ਾਨਾ ਆ ਉਹ ਹਮੇਸ਼ਾ ਭਰਿਆ ਰਹੇ। ਤੁਸੀਂ ਦਿਓ ਅਸੀਸਾਂ ਸੋਹਣਿਓ, ਮੇਰੀ ਮਹਿਕੀ ਰਹੇ ਗੁਲਜ਼ਾਰ। ਤੁਸੀਂ ਮੈਨੂੰ ਅਸੀਸਾਂ ਦਿਓ ਕਿ ਮੇਰਾ ਬਗੀਚਾ ਹਮੇਸ਼ਾ ਹੀ ਮਹਿਕਦਾ ਰਹੇ। ਇਹ ਖੁਸ਼ਬੂ ਤੁਹਾਡੇ ਵਾਸਤੇ ਤੇ ਤੁਹਾਡੇ ਲਈ ਨੇ ਰੰਗ। ਮੇਰੇ ਰੰਗ ਵੀ ਤੁਹਾਡੇ ਵਾਸਤੇ ਆ, ਮੇਰੀ ਖੁਸ਼ਬੂ ਵੀ ਤੁਹਾਡੇ ਵਾਸਤੇ ਆ। ਗੁਲਜ਼ਾਰ ਦਾ ਮਤਲਬ ਹੈ ਫੁਲਵਾੜੀ ਜਾਂ ਬਗੀਚਾ। ਠੀਕ ਹੈ ਜੀ, ਫੁੱਲਾਂ ਨਾਲ ਭਰਿਆ ਹੋਇਆ ਬਗੀਚਾ। ਰਹੋ ਵਸਦੇ ਰਸਦੇ ਖੇਡਦੇ, ਮੇਰੇ ਦਿਲ ਦੀ ਇਹੋ ਉਮੰਗ। ਕਿ ਮੇਰੇ ਦਿਲ ਦੀ ਇਹ ਉਮੰਗ ਦਾ ਮਤਲਬ ਹੈ ਇੱਛਾ, ਮੇਰੀ ਵਿਸ਼ ਆ ਕਿ ਤੁਸੀਂ ਹਮੇਸ਼ਾ ਹੱਸਦੇ ਖੇਡਦੇ ਜਿਹੜਾ ਹੈਗਾ ਰਵੋ। ਨਾ ਖੰਭੜੀ ਟੁੱਟੇ ਕਿਸੇ ਦੀ, ਨਾ ਵੀਣੀਓਂ ਟੁੱਟੇ ਵੰਗ। ਨਾ ਕਿਸੇ ਦਾ ਕਹਿੰਦਾ ਖੰਭ ਟੁੱਟੇ, ਨਾ ਕਿਸੇ ਦੀ ਵੀਣੀ ਮਤਲਬ ਬਾਂਹ ਤੋਂ ਵੰਗ ਟੁੱਟੇ। ਰਲ ਬਚਨ ਦਿਓ ਮੈਨੂੰ ਸੁੱਚੜਾ, ਨਹੀਂ ਕਦੇ ਕਰਾਂਗੇ ਜੰਗ। ਜੰਗ ਦਾ ਮਤਲਬ ਆ ਲੜਾਈ ਝਗੜਾ ਕਰਨਾ। ਕਹਿੰਦਾ ਤੁਸੀਂ ਮੈਨੂੰ ਸਾ ਬਚਨ ਦਿਓ ਰਲ ਕੇ ਕਿ ਤੁਸੀਂ ਦੋਨੇ ਆਪਸ ਦੇ ਵਿੱਚ ਕਦੀ ਵੀ ਲੜਾਈ ਝਗੜਾ ਨਹੀਂ ਕਰੋਗੇ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਸਭ ਦਾ। ਅੱਜ ਦਾ ਸਾਡਾ ਵਿਸ਼ਾ ਹੈ ਜਮਾਤ ਛੇਵੀਂ, ਪਾਠ ਨੰਬਰ ਛੱਬੀ, ਫੁੱਲਾਂ ਦਾ ਸੁਨੇਹਾ, ਕਵੀ ਸ਼੍ਰੀ ਤੇਗਾ ਸਿੰਘ ਚੰਨ। ਤਿਤਲੀ ਨੇ ਆਪਣੇ ਰੰਗ ਕਿਸ ਤੋਂ ਲਏ ਹਨ ਤੇ ਉਸਦੇ ਦਿਲ ਵਿੱਚ ਕੀ ਉਮੰਗ ਹੈ? ਉਮੰਗ ਦੀ ਮਤਲਬ ਹੈ ਉਹਦੀ ਇੱਛਾ ਕੀ, ਉਹਦੀ ਵਿਸ਼ ਕੀ ਆ, ਕੀ ਉਹ ਚਾਹੁੰਦੀ ਹੈ। ਠੀਕ ਹੈ। ਤਿਤਲੀ ਨੇ ਆਪਣੇ ਰੰਗ ਫੁੱਲਾਂ ਤੋਂ ਲਏ ਹਨ। ਉਸ ਦੇ ਦਿਲ ਦੀ ਉਮੰਗ ਹੈ ਕਿ ਇਹ ਫੁੱਲ ਹਮੇਸ਼ਾ ਖਿੜੇ ਰਹਿਣ। ਉਹਦੀ ਇਹ ਇੱਛਾ ਆ ਕਿ ਫੁੱਲ ਹਮੇਸ਼ਾ ਖਿੜੇ ਰਹਿਣ, ਕਿਉਂਕਿ ਉਹਨੇ ਆਪਣੇ ਰੰਗ ਫੁੱਲਾਂ ਤੋਂ ਲਏ ਹਨ। ਭੌਰਾ ਫੁੱਲਾਂ ਨੂੰ ਕੀ ਸੁਣਾਉਂਦਾ ਹੈ? ਭੌਰਾ ਫੁੱਲਾਂ ਨੂੰ ਸੁਣਾਉਂਦਾ ਹੈ ਕਿ ਉਹ ਸੁੰਦਰ ਬਾਗ ਦਾ ਭੌਰਾ ਹੈ। ਉਸ ਦਾ ਫੁੱਲਾਂ ਨਾਲ ਪਿਆਰ ਹੈ। ਉਹ ਉਹਨਾਂ ਦਾ ਰਸ ਪੀ ਕੇ ਜਿਉਂਦਾ ਹੈ। ਉਹਨਾਂ ਕਰਕੇ ਸਾਰਾ ਸੰਸਾਰ ਸੁੰਦਰ ਜਾਪਦਾ ਹੈ। ਉਹ ਫੁੱਲਾਂ ਦਾ ਬਿਨ ਤਨਖਾਹ ਤੋਂ ਨੌਕਰ ਹੈ। ਕੀ ਹੈ ਕਿ ਉਹ ਸੁੰਦਰ ਬਾਗ ਦਾ ਭੌਰਾ ਹੈ, ਉਹਦਾ ਫੁੱਲਾਂ ਨਾਲ ਪਿਆਰ ਹੈ, ਉਹ ਉਸ ਦਾ ਰਸ ਪੀ ਪੀ ਕੇ ਜਿਉਂਦਾ ਹੈ, ਉਹਨਾਂ ਕਰਕੇ ਸਾਰਾ ਸੰਸਾਰ ਸੁੰਦਰ ਜਾਪਦਾ ਹੈ, ਮਤਲਬ ਲੱਗਦਾ ਹੈ। ਉਹ ਫੁੱਲ ਦਾ ਬਿਨਾਂ ਤਨਖਾਹ ਤੋਂ ਨੌਕਰ ਹੈ। ਜੋ ਜਾਗਦੇ ਹਨ ਉਹਨਾਂ ਨੂੰ ਕਿਹੜੀ ਚੀਜ਼ ਪ੍ਰਾਪਤ ਹੁੰਦੀ ਹੈ? ਜੋ ਜਾਗਦੇ ਹਨ ਉਹ ਹੀ ਕਦਮ ਅੱਗੇ ਵਧਾ ਕੇ ਆਪਣੀਆਂ ਮੰਜ਼ਿਲਾਂ ਉੱਤੇ ਪਹੁੰਚਦੇ ਹਨ। ਫੁੱਲ ਤਿਤਲੀ ਤੇ ਭੌਰੇ ਨੂੰ ਕੀ ਸੁਨੇਹਾ ਦਿੰਦਾ ਹੈ? ਫੁੱਲ ਤਿਤਲੀ ਤੇ ਭੌਰੇ ਨੂੰ ਸੁਨੇਹਾ ਦਿੰਦਾ ਹੈ ਕਿ ਉਹ ਆਪਸ ਵਿੱਚ ਲੜਨ ਨਾ। ਉਹ ਦੋਹਾਂ ਨੂੰ ਪਿਆਰ ਕਰਦਾ ਹੈ। ਉਹਨਾਂ ਵਿੱਚੋਂ ਕੋਈ ਵੀ ਉੱਚਾ ਨੀਵਾਂ ਨਹੀਂ। ਇਸ ਕਰਕੇ ਉਹ ਉਸ ਨੂੰ ਬਚਨ ਦੇਣ ਕਿ ਉਹ ਕਦੇ ਲੜਨਗੇ ਨਹੀਂ।
ਵਾਕ ਬਣਾਓ। ਸੁੰਦਰ, ਸੁੰਦਰ ਦਾ ਮਤਲਬ ਹੈ ਸੋਹਣਾ। ਬਾਗ ਸੁੰਦਰ ਫੁੱਲਾਂ ਨਾਲ ਭਰਿਆ ਪਿਆ ਹੈ। ਸੰਸਾਰ, ਦੁਨੀਆ। ਭਾਰਤ ਸੰਸਾਰ ਦਾ ਇੱਕ ਅਮਨ ਪਸੰਦ ਦੇਸ਼ ਹੈ। ਮਿੱਤਰ, ਦੋਸਤ। ਚੰਗੇ ਮਿੱਤਰ ਹੀ ਮੁਸੀਬਤ ਵੇਲੇ ਨਾਲ ਖੜ੍ਹਦੇ ਹਨ। ਭੰਡਾਰ, ਚੀਜ਼ਾਂ ਇਕੱਠੀਆਂ ਕਰਨ ਦੀ ਥਾਂ। ਭਾਰਤ ਦੇ ਅੰਨ ਭੰਡਾਰ ਵਿੱਚ ਪੰਜਾਬ ਦਾ ਅਹਿਮ ਸਥਾਨ ਹੈ। ਬਚਨ, ਇਕਰਾਰ। ਫੁੱਲ ਤੇ ਤਿਤਲੀ ਨੇ ਮਿਲ ਕੇ ਰਹਿਣ ਦਾ ਵਚਨ ਦਿੱਤਾ। ਸੋਹਣਾ ਸੋਹਣਾ, ਸੁੰਦਰ, ਸੰਸਾਰ, ਦੁਨੀਆ, ਮਿੱਤਰ, ਦੋਸਤ, ਭੰਡਾਰ, ਚੀਜ਼ਾਂ ਇਕੱਠੀਆਂ ਕਰਨ ਦੀ ਥਾਂ, ਬਚਨ, ਇਕਰਾਰ ਜਾਂ ਵਾਅਦਾ। ਧੰਨਵਾਦ ਜੀ।